ਧਰਤੀ ਦੇ ਸਵਰਗ ਚ ਵੱਸਿਆ ਰਾਜਪੂਤ ਗੱਦੀ ਲੋਕਾਂ ਦਾ ਪਿੰਡ ਆਖਰ ਕਿਸ ਤਰ੍ਹਾਂ 100 ਸਾਲਾਂ ਤੋਂ ਰਹਿ ਰਹੇ ਇੱਥੇ। ਹਰ ਸਾਲ ਕਿੰਨੀ ਕਰ ਲੈਂਦੇ ਕਮਾਈ, 100% ਹੁੰਦੀ ਇੱਥੇ ਆਰਗੈਨਿਕ ਖੇਤੀ।
ਕਿੰਨੇ ਸੋਹਣੇ ਦ੍ਰਿਸ਼ ਆ ਰਹੇ ਆ, ਵਾਹ। ਮਲਕੋਤਾ ਸਾਹਮਣੇ ਪਿੰਡ ਮਨਗੋਤੇ ਦੇ ਘਰਾਂ ਦਾ ਤੁਸੀਂ ਦੇਖ ਲਓ ਦ੍ਰਿਸ਼। ਤਾਂ ਇਹਦੇ ਥੱਲਿਓਂ ਝੁੱਕ ਕੇ ਲੰਘ ਕੇ ਅੱਗਿਓਂ ਘਰ ਦਾ ਦ੍ਰਿਸ਼ ਇਸ ਤਰ੍ਹਾਂ ਦਾ ਨਜ਼ਰ ਆਉਂਦਾ ਆ। ਸਰਦੀਆਂ ਦੇ ਵਿੱਚ ਬਰਫ਼ ਪੈਂਦੀ ਆ,
ਮਾਈਗ੍ਰੇਟ ਹੋ ਜਾਂਦੇ ਇੱਥੇ ਤੇ ਕਾਂਗੜਾ ਚਲੇ ਜਾਂਦੇ ਲੋਕ। ਕਾਂਗੜਾ।
ਇੰਨੀ ਜ਼ਿਆਦਾ ਬਰਫ਼ ਪੈਂਦੀ ਆ?
ਹਾਂਜੀ ਹਾਂਜੀ, ਬਰਫ਼ ਜ਼ਿਆਦਾ ਪੈਂਦੀ।
ਕਿੰਨੇ ਕਿੰਨੇ ਫੁੱਟ ਹੋ ਜਾਂਦੀ ਬਰਫ਼ ਇੱਥੇ?
10-10, 12-12 ਫੁੱਟ ਬਰਫ਼ ਪੈ ਜਾਂਦੀ।
ਇਹ ਪਿੰਡ ਵੀ ਗੱਦੀ ਲੋਕਾਂ ਦੀ?
ਗੱਦੀ, ਰਾਜਪੂਤ ਗੱਦੀ, ਬ੍ਰਾਹਮਣ ਗੱਦੀ।
ਆਲੇ ਦੁਆਲੇ ਦਾ ਦੇਖ ਲਓ ਘਰਾਂ ਦੇ, ਕਿੰਨਾ ਸੋਹਣਾ ਮਾਹੌਲ ਆ। ਜੀ ਕਿਉਂ ਰੋ ਰਿਹਾ ਜੀ?
ਬਿਮਾਰ ਹੋ ਗਏ।
ਬਿਮਾਰ ਹੋ ਗਿਆ। ਤੁਸੀਂ ਮਾਤਾ ਜੀ ਕੁਝ ਕਰਦੇ ਆ ਜਾਂ ਫਿਰ ਅਸੀਂ ਕਈ ਜਗ੍ਹਾ ਤੇ ਦੇਖਿਆ ਕਿ ਖੇਤਾਂ ਵਗੈਰਾ ਦਾ ਕੰਮ ਵੀ ਕਰਦੀਆਂ?
ਖੇਤੀਬਾੜੀ ਕਰਦੇ।
ਤੇ ਕੀ ਬੀਜਿਆ ਹੋਇਆ ਖੇਤਾਂ ਦੇ ਵਿੱਚ?
ਰਾਜਮਾ, ਆਲੂ।
ਸਾਨੂੰ ਸੋਨੂੰ ਮਿਲਿਆ ਜੀ, ਕਹਿੰਦੇ ਕਿ ਜਦੋਂ ਇੰਨੀ ਬਰਫ਼ ਪੈਂਦੀ ਆ ਤਾਂ ਲੋਕ ਜਿਹੜੇ ਆ ਥੱਲੇ ਚੱਲ ਜਾਂਦੇ ਆ।
ਹਾਂ, ਕਾਫੀ 70% ਲੋਕ ਜਿਹੜੇ ਉਹ ਥੱਲੇ ਚਲੇ ਜਾਂਦੇ।
ਮੇਰਾ ਘਰ ਵੀ ਥੱਲੇ ਹੈ।
ਥੱਲੇ ਆ।
ਪਠਾਨਕੋਟ ਦੇ ਨਾਲ ਹੀ।
ਸਕੂਲ ਜਾਂਦਾ?
नहीं जाता है बोला अभी।
ਨਹੀਂ ਜਾਂਦਾ ਅਭੀ। ਕੀ ਹੋਇਆ, ਸਿਹਤ ਠੀਕ ਨਹੀਂ? ਕੀ ਹੋ ਗਿਆ ਜੀ? ਸਾਡੇ ਪਿੰਡਾਂ ਦੇ ਵਿੱਚ ਅਸੀਂ ਗੋਰਾ ਕਹਿ ਲੈਂਦੇ ਆ, ਉਸੇ ਤਰ੍ਹਾਂ ਇੱਥੇ ਦੇਖ ਲਓ ਸਾਰੇ ਪਿੰਡ ਦੇ ਇਕੱਠੇ ਹੋ ਕੇ ਇੱਥੇ ਖੇਡ ਰਹੇ ਆ। ਜਿਹੜੀ ਸਬਜ਼ੀ ਵਗੈਰਾ ਬੀਜਦੇ ਆ ਜਾਂ ਇੱਥੇ ਖਾਂਦੇ ਆ ਲੋਕ ਤੇ ਆਰਗੈਨਿਕ?
ਕੋਈ ਟਮਾਟਰ, ਉਹ ਪਿਆਜ਼ ਜਿਹੜਾ ਵੀ ਲਾਏ ਦਾ, ਕੋਈ ਸਪਰੇਅ ਵਗੈਰਾ ਕੁਛ ਨਹੀਂ ਹੋਣਾ। ਗੋਭੀ ਗਾਭੀ ਨੂੰ ਸਿੱਧਾ ਜਾਂ ਗੋਬਰ ਹੀ ਪਾਣਾ ਜਾਂ ਫਿਰ ਕੋਈ ਉਹ ਨਹੀਂ।
PB7 rider channel ਦੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ, ਨਮਸਤੇ, ਸਲਾਮ ਅਲੈਕੁਮ। ਮੈਂ ਹਾਂ ਤੁਹਾਡਾ ਆਪਣਾ ਦੋਸਤ ਅਮਿਤਪਾਲ, ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। ਤੁਸੀਂ ਸਾਰੇ ਜਾਣਦੇ ਆ ਕਿ ਕੱਲ ਅਸੀਂ ਕਾਫੀ ਲੇਟ ਹੋ ਗਏ ਸੀਗੇ, ਫਿਰ ਅਸੀਂ ਚੰਬੇ ਤੋਂ ਅੱਗੇ ਬਰਮੋਰ ਦੇ ਵਿੱਚ ਆ ਕੇ ਰੁਕੇ ਸੀਗੇ। ਇਸ ਵੇਲੇ ਸਵੇਰ ਦੇ 9 ਵਜੇ ਆ। ਤੁਸੀਂ ਆਲੇ ਦੁਆਲੇ ਦਾ ਦ੍ਰਿਸ਼ ਦੇਖ ਸਕਦੇ ਆ, ਬਹੁਤ ਸੋਹਣੀ ਜਗ੍ਹਾ ਤੇ ਅਸੀਂ ਰਾਤ ਆ ਕੇ ਰੁਕੇ ਸੀਗੇ। ਤੇ ਜਿਹੜੇ ਇੱਥੇ ਦੇ ਮਾਲਕ ਆ ਤੇ ਜਿਨ੍ਹਾਂ ਦਾ ਹੋਮ ਸਟੇ ਆ ਤੇ ਉਹਨਾਂ ਦਾ ਵੀ ਕਾਫੀ ਵਧੀਆ ਨੇਚਰ ਆ ਤੇ ਸਾਡੇ ਨਾਲ ਹੀ ਖੜੇ ਆ ਇਹ। ਤੇ ਬਾਕੀ ਜਿਹੜਾ ਇਹ ਬਰਮੋਰ ਆ, ਇਹ ਗੱਦੀ ਲੋਕਾਂ ਦਾ ਏਰੀਆ ਆ। ਇੱਥੇ ਤੁਹਾਨੂੰ ਬਹੁਤ ਪੁਰਾਣੇ ਪੁਰਾਣੇ ਪਿੰਡ ਦੇਖਣ ਨੂੰ ਮਿਲਣਗੇ। ਤੇ ਅੱਜ ਅਸੀਂ ਤੁਹਾਨੂੰ ਇੱਥੋਂ 4 ਕਿਲੋਮੀਟਰ ਦੂਰ ਪਿੰਡ ਮਲਕੋਤਾ ਆ, ਜਿੱਥੇ ਲੈ ਕੇ ਚੱਲਣਾ ਆ। ਇਹ ਪਿੰਡ ਗੱਦੀ ਰਾਜਪੂਤਾਂ ਦਾ ਪਿੰਡ ਆ। ਇਸ ਪਿੰਡ ਦੇ ਲੋਕਾਂ ਨੂੰ ਸਿਰਫ ਇਸ ਪਿੰਡ ਵਿੱਚ 6 ਮਹੀਨੇ ਲਈ ਰਹਿਣਾ ਪੈਂਦਾ ਆ, ਕਿਉਂਕਿ ਬਰਫ਼ ਬਹੁਤ ਜ਼ਿਆਦਾ ਪੈਂਦੀ ਆ, ਜਿਹਦੇ ਕਰਕੇ ਇਹ ਥੱਲੇ ਉਤਰ ਜਾਂਦੇ ਆ। ਹੁਣ ਚੱਲਦੇ ਆ ਇਸ ਪਿੰਡ ਵਿੱਚ ਤੇ ਉੱਥੇ ਜਾ ਕੇ ਲੋਕਾਂ ਨਾਲ ਗੱਲਬਾਤ ਕਰਾਂਗੇ। ਹੁਣ ਤੁਹਾਨੂੰ ਇੱਕ ਵਾਰ ਅਸੀਂ ਆਪਣਾ ਰੂਮ ਦਿਖਾ ਦਈਏ ਤੇ ਜੇ ਤੁਸੀਂ ਵੀ ਇੱਥੇ ਆ ਕੇ ਰੁਕਣਾ ਚਾਹੁੰਦੇ ਆ ਤਾਂ ਤੁਹਾਨੂੰ ਬਹੁਤ ਜ਼ਿਆਦਾ ਜਾਇਜ਼ੇਬਲ ਰੇਟ ਦੇ ਵਿੱਚ ਇਹ ਰੂਮ ਮਿਲ ਜਾਣਗੇ। ਆਓ ਭਾਜੀ, ਦਿਖਾਓ।
ਆਈ ਆਈ।
ये सर हमारा रूम।
ਤੇ ਇਸ ਰੂਮ ਦੇ ਵਿੱਚ ਅਸੀਂ ਰੁਕੇ ਸੀਗੇ। ਕਾਫੀ ਹਵਾਦਾਰ ਇਹ ਕਮਰਾ ਆ, ਤੁਸੀਂ ਦੇਖ ਸਕਦੇ ਆ। ਜੋ ਸਾਨੂੰ ਸਭ ਤੋਂ ਮੇਨ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਆਲੇ ਦੁਆਲੇ ਦਾ ਨਜ਼ਾਰਾ, ਕਿਹਦਾ ਇਸ ਰੂਮ ਵਿੱਚ ਇੱਥੇ ਆ ਕੇ ਦਿਲ ਨਹੀਂ ਲੱਗੂਗਾ। ਤੇ ਬਾਕੀ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਇੱਥੇ ਦਾ ਐਡਰੈਸ ਤੇ ਫੋਨ ਨੰਬਰ। ਦੱਸੋ ਸਾਡੇ ਦਰਸ਼ਕਾਂ ਨੂੰ, ਜੇ ਕਿਸੇ ਨੇ ਰੁਕਣਾ ਇੱਥੇ ਆ ਗਏ ਤਾਂ ਪੂਰਾ ਕੀ ਐਡਰੈਸ ਆ?
जी, ये भरमौर में है और हमारे होटल का नाम है green valley home stay Bharmour और ये गोरपटा में PWD के नियर है और हमारा कॉन्टैक्ट नंबर आप इसमें मेंशन कर देंगे और अगर आपके चैनल के तहत से आते हैं तो हम अच्छा खासा उसको उनको डिस्काउंट भी देंगे।
ਮੈਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਦੱਸਣਾ ਚਾਹੁੰਦਾ ਆ, ਤੁਸੀਂ ਜਦੋਂ ਵੀ ਮਨੀ ਮਹੇਸ਼ ਦੀ ਯਾਤਰਾ ਕਰਦੇ ਆ ਤਾਂ ਤੁਹਾਨੂੰ ਇਸ ਭਰਮੌਰ ਦੇ ਵਿੱਚ ਪਹਿਲਾਂ ਆ ਕੇ ਰੁਕਣਾ ਪੈਂਦਾ ਆ, ਤਾਂ ਤੁਸੀਂ ਇੱਥੇ ਆ ਕੇ ਰੁਕ ਸਕਦੇ ਆ। ਤੇ ਚਲੋ ਹੁਣ ਚੱਲਦੇ ਆ ਪਿੰਡ ਵੱਲ ਨੂੰ। ਪਿੰਡ ਨੂੰ ਜਾਂਦਾ ਰਸਤਾ ਬੜਾ ਹਰਾ ਭਰਾ ਆ, ਪਿੰਡ ਬਹੁਤ ਜ਼ਿਆਦਾ ਉਚਾਈ ਤੇ ਆ। ਤੁਸੀਂ ਰਸਤੇ ਵੱਲ ਨਜ਼ਰ ਮਾਰੋ। ਹੁਣ ਤੁਸੀਂ ਆਪ ਇੱਥੋਂ ਅੰਦਾਜ਼ਾ ਲਾ ਲਓ ਇਹ ਪਿੰਡ ਕਿੰਨੀ ਜ਼ਿਆਦਾ ਉਚਾਈ ਤੇ ਵਸਿਆ ਹੋਇਆ ਆ। ਸਾਹਮਣੇ ਹਰੀਆਂ ਭਰੀਆਂ ਗਰਾਊਂਡਾਂ ਆ ਰਹੀਆਂ ਆ। ਵਾਕਿਆ ਹੀ ਪਿੰਡ ਦੇ ਲੋਕ ਸਵਰਗ ਵਿੱਚ ਰਹਿੰਦੇ ਆ। ਹੁਣ ਤੁਸੀਂ ਸੱਜੇ ਪਾਸੇ ਦਾ ਦ੍ਰਿਸ਼ ਦੇਖੋ। ਆਹ ਦ੍ਰਿਸ਼ ਦੇਖ ਕੇ ਤਾਂ ਨਜ਼ਾਰਾ ਹੀ ਆ ਗਿਆ। ਜਿੱਦਾਂ ਜਿੱਦਾਂ ਹੁਣ ਅਸੀਂ ਪਿੰਡ ਦੇ ਨਜ਼ਦੀਕ ਪਹੁੰਚਦੇ ਪਏ ਆ, ਕਿੰਨੇ ਸੋਹਣੇ ਦ੍ਰਿਸ਼ ਆ ਰਹੇ ਆ। ਵਾਹ! ਹੁਣ ਤੁਸੀਂ ਆਪ ਹੀ ਦੇਖ ਲਓ ਤੇ ਜੇ ਤੁਸੀਂ ਇੱਧਰ ਆਉਂਦੇ ਆ ਇਸ ਪਿੰਡ ਵੱਲ ਤਾਂ ਤੁਹਾਨੂੰ ਕਿੰਨਾ ਜ਼ਿਆਦਾ ਮਜ਼ਾ ਆਉਣ ਵਾਲਾ ਆ। ਹੋਰ ਜੀ, ਵਧੀਆ ਜੀ। ਮਲਕੋਤਾ ਤੇ ऊपर कौन सा गांव है?
गाँव नहीं, मंदिर ब्रह्मानी माता।
ओके, अच्छा, ये रास्ता पहुंच जाता है ऊपर बाइक?
हाँ जी।
ठीक है, ਚਲੋ। ਸਾਹਮਣੇ ਪਿੰਡ ਮਨਗੋਤੇ ਦੇ ਘਰਾਂ ਦਾ ਤੁਸੀਂ ਦੇਖ ਲਓ ਦ੍ਰਿਸ਼। ਪਹਾੜੀ ਦੀ ਚੋਟੀ ਦੇ ਉੱਪਰ ਵਸਿਆ ਪਿੰਡ ਕਿੰਨਾ ਸੋਹਣਾ ਲੱਗਦਾ ਪਿਆ ਆ। ਅਸੀਂ ਮਲਕੋਤਾ ਪਿੰਡ ਦੇ ਵਿੱਚ ਪਹੁੰਚ ਗਏ ਆ ਤੇ ਸਭ ਤੋਂ ਪਹਿਲਾਂ ਸਾਨੂੰ ਬਜ਼ੁਰਗ ਹੀ ਮਿਲੇ ਆ। ਨਮਸਤੇ ਜੀ। ਕਿੰਨਾ ਪੁਰਾਣਾ ਪਿੰਡ ਹੈ ਜੀ ਇਹ?
100 साल से ज़्यादा है।
ਮਤਲਬ ਸਦੀਆਂ ਹੋ ਗਏ। ਅੱਛਾ ਜੀ। ਹੋਰ ਛੋਟੂ, ਕੀ ਖਾ ਰਹੇ ਆ? ਕਿਹੜਾ ਫਰੂਟ ਹੈ? ਚੀਰ। ਇਹ ਖਰਵਾਨੀ ਟਾਈਪ ਆ, ਜਿਹਦਾ ਖਰਵਾਨੀ ਹੁੰਦੀ ਆ। ਤੇ ਆਹ ਘਰ ਦੇਖ ਲਓ, ਸਾਰਾ ਕੱਚਾ ਆ ਤੇ ਉੱਪਰੋਂ ਸਲੇਟਾਂ ਆ ਤੇ ਕਿਤੇ ਕਿਤੇ ਲੱਕੜ ਵੀ ਲਗਾਈ ਗਈ ਆ। ਹੁਣ ਵੱਧਦੇ ਆ ਪਿੰਡ ਵੱਲ ਨੂੰ ਅੱਗੇ।
ਇਸੇ ਤਰ੍ਹਾਂ ਇੱਧਰ ਦੇਖ ਲਓ ਤੁਸੀਂ, ਇਹ ਵੀ ਸਾਰਾ ਥੱਲਿਓਂ ਮਿੱਟੀ ਦਾ ਤੇ ਉੱਪਰੋਂ ਲੱਕੜ ਦਾ ਘਰ। ਇਹਨਾਂ ਘਰਾਂ ਦੀ ਜਿਹੜੀ ਹਾਈਟ ਆ, ਉਚਾਈ ਬਹੁਤ ਘੱਟ ਆ ਤੇ ਜੇ ਤੁਸੀਂ ਅੰਦਰ ਖੜੂਗੇ ਤਾਂ ਸ਼ਾਇਦ ਤੁਹਾਨੂੰ ਝੁੱਕ ਕੇ ਖੜਨਾ ਪਵੇ। ਇਸ ਤਰ੍ਹਾਂ ਦੇ ਘਰ ਆ ਇਸ ਪਿੰਡ ਵਿੱਚ। ਹੋਰ ਭਾਜੀ, ਕੀ ਹਾਲ ਚਾਲ ਜੀ?
ਠੀਕ ਹੈ ਜੀ, ਬੜੀਆ।
ਵਧੀਆ ਜੀ।
ਬੜੀਆ।
ਤੇ ਸਾਡੇ ਦਰਸ਼ਕਾਂ ਨੂੰ ਦੱਸੋ ਭਾਜੀ ਕਿ ਕੀ ਕਾਰਨ ਆ ਕਿ ਜਿਹੜੇ ਘਰਾਂ ਦੀ ਜਿਹੜੀ ਛੱਤ ਦੀ ਹਾਈਟ ਆ ਇੰਨੀ ਛੋਟੀ ਆ?
ਇਸ ਦੀ 5 ਫੁੱਟ ਤੇ ਨੀਚੇ ਨੀਚੇ ਹੈ ਜੀ।
ਅੱਛਾ ਜੀ।
ਹਾਂਜੀ।
ਤੇ ਇਹਦਾ ਕੀ ਕੋਈ ਕਾਰਨ ਆ? ਅਸੀਂ ਦੇਖਿਆ
ਕਾਰਨ ਇਹ ਬਰਫ਼ ਜ਼ਿਆਦਾ ਪੈਂਦੀ ਹੈ, ਠੰਡ ਜ਼ਿਆਦਾ ਹੁੰਦੀ ਹੈ, ਇਹਦੇ ਕਾਰਨ ਛੱਤਾਂ ਛੋਟੀਆਂ ਹੁੰਦੀਆਂ ਬਰਫ਼ ਦੇ ਕਾਰਨ।
ਬਰਫ਼ ਦੇ ਕਾਰਨ।
ਬਰਫ਼ ਦੇ ਕਾਰਨ, ਹਾਂਜੀ।
ਕਿਉਂਕਿ ਅਸੀਂ ਦੇਖਿਆ ਜਿੰਨੇ ਵੀ ਉਚਾਈ ਤੇ ਘਰ ਆ ਨਾ, ਹਰ ਪਾਸੇ ਤੇ ਉਹਨਾਂ ਦੀਆਂ ਛੱਤਾਂ
ਬਿਲਕੁਲ ਬਿਲਕੁਲ। ਹਾਂ, ਤੇ ਇਸ ਤਰ੍ਹਾਂ ਇਹ ਸਰਦੀ ਵਿੱਚ ਠੰਡਾ ਠੰਡਾ ਰਹਿੰਦਾ ਨਾ
ਠੰਡਾ ਰਹਿੰਦਾ ਹੈ। ਠੀਕ ਹੈ, ਠੀਕ ਹੈ। ਤੇ ਕਾਫੀ ਸੋਹਣਾ ਪਿੰਡ ਆ ਜੀ ਬਣਿਆ ਹੈ, ਹਨਾ ਜੀ?
ਪਿੰਡ ਤਾਂ ਬੜੀ
ਤੇ ਇਹ ਸਾਰਾ ਲੱਕੜ ਦਾ ਨਾ ਜੀ ਉੱਪਰੋਂ?
ਲੱਕੜ ਦਾ ਜੀ, ਲੱਕੜ ਦਾ।
ਇਹ ਲੱਕੜ ਕਿਹੜੀ ਵਰਤੀ ਗਈ ਹੈ ਜੀ?
ਲੱਕੜ वो है दियार और कैल होती है ना यहाँ की, वो है दो।
ਹੂੰ ਹੂੰ ਦਿਆਰ ਜ਼ਿਆਦਾ ਵਰਤੀ ਜਾਂਦੀ ਹੈ।
ਦਿਆਰ ਜ਼ਿਆਦਾ।
ਕਾਫੀ ਮਜ਼ਬੂਤ ਲੱਕੜ ਹੁੰਦੀ ਹੈ ਨਾ ਜੀ?
ਮਜ਼ਬੂਤ ਲੱਕੜ ਜੀ।
ਹੋਰ ਦੱਸੋ ਪਿੰਡ ਬਾਰੇ ਜੀ ਕੁਝ।
ਬਾਕੀ ਮੈਂ ਸਰਦੀਆਂ ਵਿੱਚ ਠੰਡਾ ਹੈ ਤੇ ਗਰਮੀਆਂ ਵਿੱਚ ਸਵਰਗ ਹੈ।
ਸਵਰਗ ਆ, ਠੀਕ ਹੈ ਜੀ। ਇਸ ਤਰ੍ਹਾਂ ਦਾ ਮਾਹੌਲ ਆ ਇੱਥੇ ਦਾ, ਨਾ ਜੀ?
ਹਾਂਜੀ।
ਤੇ ਲੋਕ ਜਿਹੜੇ ਇੱਥੇ ਦੇ ਆ, ਜਦੋਂ ਸਰਦੀਆਂ ਦੇ ਵਿੱਚ ਬਰਫ਼ ਪੈਂਦੀ ਆ,
ਮਾਈਗ੍ਰੇਟ ਹੋ ਜਾਂਦੇ ਇੱਥੇ ਤੇ ਕਾਂਗੜਾ ਚਲੇ ਜਾਂਦੇ ਲੋਕ।
ਚਲ ਜਾਂਦੇ ਆ।
ਹਾਂਜੀ।
ਮਤਲਬ ਗਰਮੀਆਂ ਗਰਮੀਆਂ ਇੱਥੇ ਰਹਿਣਾ ਆ।
ਗਰਮੀਆਂ ਇੱਥੇ ਰਹਿਣਾ, ਸਰਦੀਆਂ 'ਚ ਮਾਈਗ੍ਰੇਟ ਹੋ ਜਾਂਦੇ ਕਾਂਗੜਾ।
ਇੰਨੀ ਜ਼ਿਆਦਾ ਬਰਫ਼ ਪੈਂਦੀ ਹੈ?
ਹਾਂਜੀ, ਬਰਫ਼ ਜ਼ਿਆਦਾ ਪੈਂਦੀ।
ਕਿੰਨੇ ਕਿੰਨੇ ਫੁੱਟ ਹੋ ਜਾਂਦੀ ਬਰਫ਼ ਇੱਥੇ ਜੀ?
ਕਈ ਵਾਰ ਤਾਂ 5-5, 6-6 ਫੁੱਟ ਹੋ ਜਾਂਦੀ, ਪਰ ਹੁਣ ਥੋੜੀਆਂ ਕਮ ਲੱਗੀਆਂ ਪਾਉਣਾ ਬਰਫ਼ਾਂ।
ਕਮ ਪੈਣ ਲੱਗੀਆਂ। ਦੇਖ ਲਓ ਤੁਸੀਂ, ਹੈਂ।
ਹਾਂਜੀ।
ਤੇ ਪਿੰਡ ਵੀ ਕਾਫੀ ਉਚਾਈ ਤੇ ਹੋਣ ਕਰਕੇ ਆਏ।
ਹਾਂਜੀ।
ਨਮਸਤੇ ਮਾਤਾ ਜੀ। ਹੋਰ ਅੰਕਲ ਜੀ, ਕੀ ਹਾਲ ਚਾਲ ਜੀ? ਹੋਰ ਮੇਰਾ ਭਰਾ ਵਧੀਆ ਜੀ? ਦੇਖ ਲਈਏ ਮੇਰਾ ਵੀ। ਤੁਸੀਂ ਦੇਖ ਲਓ, ਇਸ ਤਰ੍ਹਾਂ ਦੇ ਘਰ ਆ ਇਸ ਪਿੰਡ ਵਿੱਚ, ਸਾਰੇ ਤਕਰੀਬਨ ਲੱਕੜ ਦੇ ਬਣੇ ਹੋਏ ਆ। ਦਿਆੜ ਲੱਕੜ ਵਰਤੀ ਜਾਂਦੀ ਆ। ਆਲੇ ਦੁਆਲੇ ਦਾ ਦੇਖ ਲਓ ਘਰਾਂ ਦੇ, ਕਿੰਨਾ ਸੋਹਣਾ ਮਾਹੌਲ ਆ। ਕੁਦਰਤ ਵਿੱਚ ਇਹ ਲੋਕ ਰਹਿੰਦੇ ਆ, ਠੰਡਾ ਮੌਸਮ ਆ। ਨਮਸਤੇ ਜੀ। ਹੋ ਛੋਟੂ जी, क्यों रो रहा है जी?
बीमार हो गया।
बीमार हो गया? ओके, दवाई वगैरह ली इसकी? ਚਲੋ ਠੀਕ ਹੈ ਜੀ। ਤੁਸੀਂ ਸੁਣਾਓ ਜੀ ਪਿੰਡ ਬਾਰੇ।
ਬਸ ਜੀ, ਠੀਕ ਹੈ।
ਠੀਕ ਹੈ ਜੀ। ਤੁਸੀਂ ਕੀ ਕਰਦੇ ਆ ਜੀ ਕੰਮ ਕਾਰ?
ਘਰੇ ਦਾ ਕੰਮ।
ਹਾਂਜੀ?
ਘਰ ਦਾ ਕੰਮ।
ਘਰ ਦਾ ਕੰਮ ਹੈ ਨਾ। ਤੇ ਲੇਡੀਜ਼ ਜ਼ਿਆਦਾਤਰ ਘਰ ਦਾ ਕੰਮ ਕਰਦੇ ਇੱਥੇ ਜਾਂ ਫਿਰ ਅਸੀਂ ਕਈ ਜਗ੍ਹਾ ਤੇ ਦੇਖਿਆ ਕਿ ਖੇਤਾਂ ਵਗੈਰਾ ਦਾ ਕੰਮ ਵੀ ਕਰਦੀਆਂ?
ਖੇਤੀਬਾੜੀ ਕਰਦੇ।
ਖੇਤੀਬਾੜੀ ਕਰਦੇ ਆ। ਤੇ ਕੀ ਬੀਜਿਆ ਹੋਇਆ ਖੇਤਾਂ ਦੇ ਵਿੱਚ?
ਰਾਜਮਾ।
ਅੱਛਾ ਜੀ।
ਸੇਬ, ਮੱਕੀ।
ਇਸ ਵੇਲੇ ਸੇਬ ਤਿਆਰ ਹੋ ਰਿਹਾ?
ਇਹ ਮਾਂ ਅੱਜ ਕੀ ਆਈ ਨਹੀਂ ਸੇਬ।
ਘੱਟ ਹੈ ਜੀ। ਬੱਚੇ ਪੜ੍ਹ ਰਹੇ ਅੰਦਰ ਹੈ?
ਹਾਂਜੀ।
ਹੋਰ ਜੀ, ਕੀ ਹਾਲ ਚਾਲ ਜੀ?
ਵਧੀਆ ਜੀ।
ਸੁਣਾਓ ਪਿੰਡ ਬਾਰੇ।
ਬਸ ਦਿਖਾ ਦੇ ਨੇ।
ਵਧੀਆ ਜੀ, ਦਿਲ ਲੱਗਦਾ ਪੂਰਾ?
ਪੂਰਾ ਰੌਣਕ ਹੈ, ਸਵਰਗ ਹੈ।
ਸਹੀ ਗੱਲ ਹੈ, ਸਵਰਗ ਆ, ਸਹੀ ਗੱਲ ਆ ਜੀ।
ਪੱਖਾ ਨਹੀਂ, ਫਰਿੱਜ ਨਹੀਂ।
ਜੀ ਨਹੀਂ। ਤੇ ਸਾਨੂੰ ਥੋੜਾ ਦੱਸੋ ਜੀ ਇਸ ਪਿੰਡ ਬਾਰੇ। ਤੇ ਪਿੰਡ ਇਹ ਗੱਦੀ ਲੋਕਾਂ ਦੇ ਨਾ ਜੀ?
ਗੱਦੀ, ਰਾਜਪੂਤ ਗੱਦੀ, ਬ੍ਰਾਹਮਣ ਗੱਦੀ, ਬ੍ਰਾਹਮਣ ਰਾਜਪੂਤ ਗੱਦੀ ਨੇ ਇੱਥੇ।
ਰਾਜਪੂਤ ਗੱਦੀ ਆ, ਗੱਦੀ ਆ। ਠੀਕ ਹੈ ਜੀ, ਠੀਕ ਹੈ।
200 ਲੋਕਾਂ ਦਾ ਪਿੰਡ ਹੈ ਨਾ, 200 ਕੁੱਲ ਨੇ।
ਟੋਟਲ। ਤੇ ਘਰ ਕਿੰਨੇ ਆ ਜੀ?
ਇੱਥੇ 200-300 ਘਰ ਨੇ।
300 ਘਰ।
ਹਾਂ, ਸਾਰੇ ਮਿਲਾ ਮਿਲੂ ਕੇ।
ਜਿਹੜੀ ਸਬਜ਼ੀ ਵਗੈਰਾ ਬੀਜਦੇ ਆ ਜਾਂ ਇੱਥੇ ਖਾਂਦੇ ਆ ਲੋਕ, ਤੇ ਆਰਗੈਨਿਕ ਮਤਲਬ ਜ਼ਿਆਦਾ ਦੇਖਦੇ ਆ?
ਆਪਣਾ ਹੀ ਆ ਬਸ, ਉਹ ਜਿਹੜਾ ਕੈਂਚੂਆ ਬਣਦਾ ਨਾ, ਜਿਹੜੀ ਆਪਣੇ ਗਾਵਾਂ ਦਾ ਉਹ ਗੋਬਰ, ਉਹੀ ਯੂਜ਼ ਹੁੰਦਾ, ਬਾਕੀ ਕੋਈ ਤੀਜੀ ਚੀਜ਼
ਹਾਂਜੀ ਹਾਂਜੀ, ਕੋਈ ਨਹੀਂ ਹੁੰਦਾ ਨਾ। ਇਹ ਬਹੁਤ ਵੱਡੀ ਚੀਜ਼ ਆ, ਨਹੀਂ ਤਾਂ ਇਹ ਤਾਂ ਖਤਮ ਹੋ ਰਹੀ ਆ ਸਾਰੇ ਪਾਸੇ ਆਰਗੈਨਿਕ।
ਬਿਲਕੁਲ ਨਾ ਨਾ, ਇੱਥੇ ਨਹੀਂ ਚੱਲਦੀ ਉਹ, ਨਹੀਂ ਸਪਰੇਅ ਚੱਲਣੀ।
ਹੂੰ ਹੂੰ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ। ਠੀਕ ਠੀਕ ਆ ਜੀ, thank you.
ਮਿਹਰਬਾਨੀ।
ਨਮਸਤੇ ਮਾਤਾ ਜੀ, ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਅੱਗੇ ਨੂੰ ਆ ਜਾਓ ਪਹਿਲਾਂ, ਐਵੇਂ ਪਿੱਛੇ ਨੂੰ ਡਿੱਗ ਜਾਓ। ਹੋ ਜਾਓ ਜੀ, ਅੱਗੇ ਨੂੰ ਹੋ ਜਾਓ ਥੋੜਾ ਜਿਹਾ। ਆ ਜਾਓ, ਆ ਜਾਓ, ਆ ਜਾਓ, ਆ ਜਾਓ ਫੜਾ ਜੀ, ਆ ਜਾਓ। ਠੀਕ ਹੈ, ਠੀਕ ਹੈ, ਬਹਿ ਜਾਓ, ਬਹਿ ਜਾਓ ਜੀ, ਬਹਿ ਜਾਓ। ਕੀ ਹੋਇਆ, ਸਿਹਤ ਠੀਕ ਨਹੀਂ? ਕੀ ਹੋ ਗਿਆ ਜੀ? ਅੱਛਾ, ਸਿਹਤ ਖਰਾਬ ਰਹਿੰਦੀ ਆ। ਚਲ ਕੋਈ ਨਹੀਂ, ਆਪੇ।
ਅਰੇ ਖਰਾਬ ਆ।
ਅੱਖਾਂ ਸਾਰਾ
ਆਖਰੀ ਖਰਾਬ ਹੋਈ।
ਓਕੇ ਓਕੇ, ਠੀਕ ਹੈ, ਠੀਕ ਹੈ। ਚਲੋ ਕੋਈ ਨਹੀਂ, ਪਰਮਾਤਮਾ ਕਰੇਗਾ ਜੀ, ਕਿਰਪਾ ਕਰੂਗਾ, ਤੇ ਹੌਸਲਾ ਰੱਖਣਾ ਆ। ਅੱਗੇ ਅੱਗੇ ਤਾਂ ਪਿੰਡ ਦਾ ਬਹੁਤ ਸੋਹਣਾ ਦ੍ਰਿਸ਼ ਨਜ਼ਰ ਆ ਰਿਹਾ, ਤੁਸੀਂ ਦੇਖ ਲਓ। ਘਰਾਂ ਦੇ ਬਾਹਰ ਭੇਡਾਂ ਬੱਕਰੀਆਂ ਬੰਨੀਆਂ ਹੋਈਆਂ ਆ। ਕਿੰਨੇ ਸੋਹਣੇ ਘਰ ਆ ਹਰ ਕਿਸੇ ਦਾ। ਇਹਨਾਂ ਨੂੰ ਦੇਖ ਦੇਖ ਕੇ ਮਨ ਨਹੀਂ ਰੱਜੇਗਾ। ਜਿੱਦਾਂ ਤੁਹਾਨੂੰ ਅਸੀਂ ਹੋਰ ਵੀ ਕਈ ਪਿੰਡਾਂ 'ਚ ਦਿਖਾਇਆ ਕਿ ਥੱਲੇ ਜਿਹੜੇ ਆ ਪਸ਼ੂ ਵਗੈਰਾ ਬੰਨ੍ਹਦੇ ਆ ਤੇ ਉੱਪਰ ਆਪ ਰਹਿੰਦੇ ਆ, ਤੇ ਇਹ ਤਿੰਨ ਮੰਜ਼ਲੀ ਆ ਤੇ ਦੋ ਮੰਜ਼ਲਾਂ 'ਚ ਆਪ ਤੇ ਥੱਲੇ ਵਾਲੇ 'ਚ ਪਸ਼ੂ। ਇਸ ਪਿੰਡ ਵਿੱਚ ਤੁਹਾਨੂੰ ਹਰ ਘਰ ਦੇ ਵਿੱਚ ਇਹ ਚੀਜ਼ ਦੇਖਣ ਨੂੰ ਮਿਲੂਗੀ। ਇਹ ਸਿਰਫ ਜਿਹੜੇ ਬਹੁਤ ਜ਼ਿਆਦਾ ਉਚਾਈ ਤੇ ਗੱਦੀ ਲੋਕਾਂ ਦੇ ਪਿੰਡ ਆ, ਉੱਥੇ ਇਸ ਤਰ੍ਹਾਂ ਦਾ ਸਿਸਟਮ ਦੇਖਣ ਨੂੰ ਮਿਲਦਾ ਆ, ਨਹੀਂ ਤਾਂ ਅਦਰਵਾਈਜ਼ ਸਭ ਅਲੋਪ ਹੋ ਗਿਆ ਆ। ਇਸੇ ਤਰ੍ਹਾਂ ਤੁਸੀਂ ਇੱਧਰ ਨਜ਼ਰ ਮਾਰੋ, ਕਿੰਨਾ ਸੋਹਣਾ ਦ੍ਰਿਸ਼ ਆ, ਤੁਸੀਂ ਦੇਖ ਲਓ। ਇਹਨਾਂ ਘਰਾਂ ਦੇ ਆਲੇ ਦੁਆਲੇ ਦਾ ਪਹਾੜਾਂ ਦਾ ਦ੍ਰਿਸ਼ ਵੀ ਦਿਲ ਨੂੰ ਛੂੰਹਦਾ ਆ। ਇੰਨੀ ਸੋਹਣੀ ਜਗ੍ਹਾ ਤੇ ਇਹ ਪਿੰਡ ਆ, ਇਹ ਘਰ ਆ। ਇੱਧਰ ਵੀ ਤੁਸੀਂ ਦੇਖ ਲਓ, ਸਾਰੇ ਪਸ਼ੂ ਵਗੈਰਾ ਥੱਲੇ ਰੱਖੇ ਹੋਏ ਆ ਤੇ ਉੱਪਰ ਆਪ।
ਹੋਰ ਜੀ, ਸਭ ਵਧੀਆ ਜੀ? ਤੇ ਪਿੰਡ ਬਾਰੇ ਦਿਓ ਜਾਣਕਾਰੀ ਸਾਨੂੰ ਥੋੜੀ ਜਿਹੀ। ਤੇ ਤੁਸੀਂ ਕੀ ਬੀਜਿਆ ਹੋਇਆ ਇਸ ਵੇਲੇ ਖੇਤਾਂ ਦੇ ਵਿੱਚ?
ਰਾਜਮਾ, ਆਲੂ।
ਠੀਕ ਹੈ।
ਸੀਊਲ ਵਗੈਰਾ। ਔਰ ਸੇਬ ਵਗੈਰਾ ਹੈ ਆਪਣੇ।
ਕਾਫੀ ਉੱਚੇ ਪੱਧਰ ਤੇ ਹੁੰਦਾ ਜੀ।
ਹਾਂਜੀ।
ਹੈ ਨਾ ਜੀ, ਬਹੁਤ ਮਿਹਨਤ ਕਰਦੇ ਅਸੀਂ ਦੇਖਿਆ।
ਬਿਲਕੁਲ ਜੀ, ਬਿਲਕੁਲ।
ਜਿੰਨੇ ਵੀ ਲੋਕ ਆ ਇੱਧਰ ਜ਼ਿਆਦਾ ਉਚਾਈ ਤੇ, ਬਹੁਤ ਮਿਹਨਤ ਕਰਦੇ ਆ।
ਹਾਂਜੀ।
ਕਿਉਂਕਿ ਖੇਤੀ ਦੇ ਵਿੱਚ ਅਸੀਂ ਦੇਖਿਆ ਸੇਬ ਵਗੈਰਾ ਕਾਫੀ ਜਾਂਦਾ ਬਾਹਰ, ਐਕਸਪੋਰਟ ਹੁੰਦਾ।
ਬਿਲਕੁਲ। ਇਸ ਸਾਲ ਘੱਟ ਹੈ ਪਰ ਫਸਲ ਨਹੀਂ ਇਸ ਸਾਲ।
ਹਾਂ, ਕਹਿੰਦੇ ਠੰਡ ਘੱਟ ਹੋਈ ਹੈ ਇਸ ਵਾਰ।
ठंड नहीं है, ठंड ज़्यादा हुई इस बार, फ्लावरिंग हुई है ना इस बार।
ਅੱਛਾ ਅੱਛਾ, ਠੀਕ ਆ।
ठंड होगी ज़्यादा। से आया?
ਅਸੀਂ ਆਏ ਜੀ ਪੰਜਾਬ ਤੋਂ, ਹੁਸ਼ਿਆਰਪੁਰ।
नहीं, कहाँ से? हुशियारपुर से।
ਹਾਂਜੀ, ਤੇ ਅਸੀਂ ਇੱਕ ਇਹ ਵੀ ਚੀਜ਼ ਦੇਖੀ ਹੈ ਜੀ, ਇੱਥੇ ਦੇ ਲੋਕ ਕਾਫੀ ਪੰਜਾਬ 'ਚ ਰਹਿ ਰਹੇ ਆ।
हाँ जी, पंजाब से भी है।
ਹਾਂ, ਪੰਜਾਬ 'ਚ ਆ।
हर जगह है।
ਹਾਂ, ਹਰ ਜਗ੍ਹਾ ਨਾ, ਜਿਹਨੂੰ ਵੀ ਅਸੀਂ ਪੁੱਛਦੇ ਹਾਂ, ਕੋਈ ਕਹਿੰਦਾ ਹੁਸ਼ਿਆਰਪੁਰ ਰਹਿੰਦਾ, ਕੋਈ ਪਠਾਨਕੋਟ ਵੀ ਰਹਿੰਦੇ ਅਸੀਂ ਨਾ, ਇਸ ਤਰ੍ਹਾਂ ਦਾ ਮਾਹੌਲ ਆ। ਤੇ ਤੁਸੀਂ ਹੁਣ ਆਹ ਦੇਖ ਲਓ ਜੀ, ਆਹ ਲੱਕੜਾਂ ਵਗੈਰਾ ਸਟੋਰ ਕੀਤੀਆਂ ਹੋਈਆਂ ਆ। ਤੇ ਇਹਦਾ ਮੇਨ ਕਾਰਨ ਹਾਂ, ਇਹਦਾ ਮੇਨ ਕਾਰਨ ਇਹੀ ਆ ਕਿ ਜਦੋਂ ਇੱਥੇ ਬਰਫ਼ ਪੈਂਦੀ ਆ, ਉਸ ਸਮੇਂ ਇਹ ਲੱਕੜਾਂ ਕੰਮ ਆਉਂਦੀਆਂ ਆ, ਕਿਉਂਕਿ ਜ਼ਿਆਦਾ ਬਰਫ਼ ਪੈਣ ਕਰਕੇ ਉਸ ਵੇਲੇ ਮੁਸ਼ਕਲ ਹੋ ਜਾਂਦਾ ਖੇਤਾਂ ਦੇ ਵਿੱਚ ਜਾ ਕੇ ਲੱਕੜਾਂ ਵਗੈਰਾ ਲਿਆਉਣ, ਤੇ ਜਿਹਦੇ ਕਰਕੇ ਇਸ ਤਰ੍ਹਾਂ ਦਾ ਸਿਸਟਮ ਪਹਿਲੇ ਹੀ ਪ੍ਰਬੰਧ ਕਰਨਾ ਪੈਂਦਾ ਆ।
ये सर्दी के लिए।
ਤੇ ਪਸ਼ੂਆਂ ਵਾਸਤੇ ਵੀ ਘਾਹ ਵਗੈਰਾ ਪਹਿਲੇ ਹੀ ਰੱਖ ਲੈਂਦੇ ਹੋਣੇ ਜੀ?
हाँ जी, पहले ही स्टॉक कर लेंगे पहले।
ਪਹਿਲੇ ਰੱਖ ਲੈਂਦੇ ਆ ਨਾ ਜੀ? ਪਹਿਲੇ ਰੱਖ ਲੈਂਦੇ ਆ ਨਾ ਜੀ। ਠੀਕ ਆ। ਤੇ ਬੈਕ ਸਾਈਡ ਤੇ ਆਪਣੇ ਬੀਜਿਆ ਹੋਇਆ ਖੇਤੀ ਵਗੈਰਾ ਜੀ ਕਿੱਦਾਂ?
ये खेती वगैरह और बगीचे वगैरह।
ਠੀਕ ਹੈ। ਤੁਸੀਂ ਇੱਧਰਲਾ ਦ੍ਰਿਸ਼ ਦੇਖੋ ਘਰ ਦੀ ਬਿਲਕੁਲ ਬੈਕ ਸਾਈਡ ਤੇ। ਤੇ ਭਾਜੀ, ਆ ਜਿੱਦਾਂ ਫੱਟੇ ਲਾਏ ਹੋਏ ਆ ਨਾ, ਇੱਕ ਦੇਸੀ ਜੁਗਾੜ ਕੀਤਾ ਹੋਇਆ ਤੁਸੀਂ ਨਾ, ਤੇ ਇਹਦਾ ਮਤਲਬ ਕਿੰਨੀ ਕੁ ਲਾਈਫ ਹੁੰਦੀ ਹੈ ਏਦਾਂ ਫੱਟਿਆਂ ਵਗੈਰਾ ਦੀ ਇਹਨਾਂ ਦੀ?
हाँ, देसी जुगाड़ है। ये अनमारी है।
ਅੱਛਾ ਜੀ। ਹੋਰ ਮਾਤਾ ਜੀ, ਤੁਸੀਂ ਸੁਣਾਓ? ਵਧੀਆ ਜੀ, ਵਧੀਆ ਜੀਵਨ ਚੱਲ ਰਿਹਾ ਨਾ? ਪਰਮਾਤਮਾ ਠੀਕ ਰੱਖੇ ਜੀ, ਵਧੀਆ ਰਹਿਣੇ ਚਾਹੀਦੇ ਆ। ਤੁਸੀਂ ਮਾਤਾ ਜੀ ਕੁਝ ਕਰਦੇ ਆ ਜਾਂ ਘਰੇ ਹੀ ਮਤਲਬ ਜਾਂ ਖੇਤਾਂ ਦਾ ਵੀ ਕਰਦੇ ਆ?
ਕੁਝ ਵੀ ਨਹੀਂ ਕਰਦੇ, ਹੁਣ ਨਾ ਖਵਾਨੀ ਹੈ ਤਾਂ ਬੈਠੀ ਬੈਠੇ।
ਚਲੋ ਵਧੀਆ ਜੀ, ਵਧੀਆ। ਨਹੀਂ ਤਾਂ
ਇਹ ਬੇਕਾਰ ਬੰਦੇ ਨੇ ਹੁਣ ਇੱਦਾਂ ਬੈਠੇ।
ਅਸੀਂ ਦੇਖਿਆ ਜੀ, ਜ਼ਿਆਦਾਤਰ ਅਸੀਂ ਮਤਲਬ ਜਿਹੜੇ ਪਿੰਡ ਕਰੀਦੇ ਨਾ, ਕਾਫੀ ਉਚਾਈ ਤੇ ਹੁੰਦੇ ਆ, ਉੱਥੇ ਨਾ ਲੇਡੀ ਬਹੁਤ ਕੰਮ ਕਰਦੀਆਂ, ਬੰਦਿਆਂ ਨਾਲ ਜ਼ਿਆਦਾ ਅਸੀਂ ਵੇਟ ਚੱਕਦੀਆਂ ਦੇਖੀਆਂ ਕਿ ਜਦੋਂ ਵੇਟ ਚੱਕਦੀਆਂ 50-50 ਕਿਲੋ, ਇਦਾਂ ਦਾ ਮਾਹੌਲ ਆ।
हाँ जी।
ਚਲੋ ਠੀਕ ਆ ਜੀ, ਬਹੁਤ ਵਧੀਆ ਲੱਗਿਆ ਗੱਲ ਕਰਕੇ ਤੁਹਾਡੇ ਨਾਲ ਵੀ। ਠੀਕ ਆ ਅੰਕਲ ਜੀ। ਹੋਰ ਜੀ ਵਧੀਆ ਜੀ, ਖਿੱਚ ਰਹੇ ਕੰਮ ਪੂਰਾ ਐਨ? ਠੀਕ ਆ, ਠੀਕ ਆ ਜੀ। ਬਹੁਤ ਮਿਹਨਤੀ ਆ ਲੋਕ ਇੱਥੇ ਦੇ। ਇਹ ਵੀ ਸੇਮ ਇਸੇ ਤਰ੍ਹਾਂ ਦਾ ਆ। ਤੇ ਆ ਕਿੰਨਾ ਵਧੀਆ ਸਿਸਟਮ ਤੁਸੀਂ ਦੇਖ ਲਓ ਇਹਨਾਂ ਨੇ ਕੀਤਾ ਹੋਇਆ ਆ। ਤਾਂ ਇਹਦੇ ਥੱਲਿਓਂ ਝੁੱਕ ਕੇ ਲੰਘ ਕੇ ਅੱਗਿਓਂ ਘਰ ਦਾ ਦ੍ਰਿਸ਼ ਇਸ ਤਰ੍ਹਾਂ ਦਾ ਨਜ਼ਰ ਆਉਂਦਾ ਆ। ਥੱਲੇ ਪਸ਼ੂ ਬੰਨੇ ਹੋਏ ਆ ਤੇ ਉੱਪਰ ਆਪ ਰਹਿੰਦੇ ਆ। ਇਹ ਲੋਕ ਇੱਕ ਤਰ੍ਹਾਂ ਸਵਰਗ ਵਿੱਚ ਹੀ ਰਹਿ ਰਹੇ ਆ। ਇੰਨੀ ਸੋਹਣੀ ਜ਼ਿੰਦਗੀ ਦੇਖ ਲਓ ਤੁਸੀਂ ਇਹ ਬਤੀਤ ਕਰ ਰਹੇ ਆ।
ਖਾਣਾ ਪੀਣਾ ਵੀ ਤੁਸੀਂ ਸੁਣ ਲਿਆ ਇਹਨਾਂ ਦਾ, ਆਰਗੈਨਿਕ ਆ, ਕਿਉਂਕਿ ਇਹ ਆਪਣੀਆਂ ਜਿਹੜੀਆਂ ਸਬਜ਼ੀਆਂ ਵਗੈਰਾ ਆ ਜਾਂ ਫਸਲਾਂ ਆ ਤੇ ਉਹ ਸਭ ਆਰਗੈਨਿਕ ਟਾਈਪ ਰੱਖਦੇ ਆ ਤੇ ਉਹਨਾਂ ਨੂੰ ਖਾਂਦੇ ਆ। ਹੋਰ ਬਜ਼ੁਰਗੋ, ਕੀ ਹਾਲ ਚਾਲ ਜੀ? ਵਧੀਆ ਜੀ। ਤੇ ਆਹ ਘਰ ਦਾ ਵੀ ਤੁਸੀਂ ਦੇਖ ਲਓ ਦ੍ਰਿਸ਼, ਇਹ ਵੀ ਸਾਰਾ ਲੱਕੜ ਦਾ ਆ ਉੱਪਰੋਂ ਤੇ ਥੱਲੇ ਸੇਮ ਉਸੇ ਤਰ੍ਹਾਂ ਦਾ ਜਿੱਦਾਂ ਬਾਕੀ ਦਿਖਾਏ ਆ। ਥੱਲੇ ਇੱਥੇ ਵੀ ਪਸ਼ੂ ਬੰਨੇ ਹੋਏ ਆ। ਤੁਸੀਂ ਇਸ ਘਰ ਵੱਲ ਵੀ ਨਜ਼ਰ ਮਾਰੋ, ਇਹ ਵੀ ਕਿੰਨਾ ਸੋਹਣਾ ਮਕਾਨ ਆ, ਸਾਰਾ ਲੱਕੜ ਦਾ ਆ ਉੱਪਰ, ਜਿਹਦੀ ਬਹੁਤ ਸੋਹਣੀ ਡਿਜ਼ਾਈਨਿੰਗ ਆ। ਥੱਲਿਓਂ ਸਾਰਾ ਸੇਮ ਉਸੇ ਤਰ੍ਹਾਂ ਪਸ਼ੂਆਂ ਵਾਸਤੇ ਬਣਾਇਆ ਹੋਇਆ ਆ। ਬਹੁਤ ਪੁਰਾਣਾ ਪਿੰਡ ਆ ਜੀ, ਦੇਖ ਕੇ ਪਤਾ ਲੱਗਦਾ। ਹੋਰ ਸਭ ਵਧੀਆ ਜੀ? ਤੇ ਆਪਣਾ ਕੀ ਕਿੱਤਾ ਕੀ ਆ ਜੀ, ਰੋਜ਼ਗਾਰ ਵਗੈਰਾ ਇੱਥੇ ਪਿੰਡ ਦੇ ਵਿੱਚ ਜ਼ਿਆਦਾ ਕੀ ਆ? ਅੱਛਾ, ਖੇਤੀਬਾੜੀ ਵਗੈਰਾ ਜ਼ਿਆਦਾ ਆ, ਠੀਕ ਆ। ਤੇ ਭੇਡੂ ਤੁਸੀਂ ਰੱਖੇ ਹੋਏ ਆ ਚਾਰ ਪੰਜ, ਚਾਰ ਪੰਜ ਹੀ ਆ ਨਾ ਜੀ? ਚਲੋ ਠੀਕ ਆ ਜੀ, ਠੀਕ ਹੈ, thank you. ਪਿੰਡ ਵਿੱਚ ਸਾਨੂੰ ਭਰਾ ਮਿਲੇ ਆ। ਹੋਰ ਵਧੀਆ?
ਵਧੀਆ ਵਧੀਆ।
ਤੇ ਫਿਰ ਕਿੱਦਾਂ ਦਾ ਜੀਵਨ ਤੁਹਾਡਾ ਇੱਥੇ ਪਿੰਡ 'ਚ?
ਜੀਵਨ ਚੰਗਾ ਚਲਾ, ਵਧੀਆ ਪੂਰਾ।
ਵਧੀਆ ਹੈ ਨਾ?
First class.
ਪੂਰੇ ਮਜ਼ੇ ਲੈਣੇ ਇੱਥੇ ਹੈਂ?
ਹਾਂਜੀ, ਹਾਂਜੀ।
ਤੇ ਕੀ ਕਰਦੇ ਆ ਇਸ ਵੇਲੇ ਤੁਸੀਂ? ਕਾਲਜ ਵਗੈਰਾ ਪੜ੍ਹਦੇ ਆ?
ਕਾਲਜ ਨਹੀਂ, ਬਸ ਪਲੱਸ 2 ਹੈ ਬਸ।
ਤੇ ਕਿੱਥੇ ਜਾਂਦੇ ਆ ਪੜ੍ਹਨ ਵਾਸਤੇ?
ਧਰਮਸ਼ਾਲਾ।
ਧਰਮਸ਼ਾਲਾ, ਕਾਫੀ ਦੂਰ ਮਤਲਬ।
ਹਾਂਜੀ, ਹਾਂਜੀ।
ਪਿੰਡ ਬਹੁਤ ਸੋਹਣਾ ਆ, ਪੁਰਾਣਾ ਬਹੁਤ ਆ।
ਹਾਂ, ਬਹੁਤ ਪੁਰਾਣਾ।
ਚਲੋ ਵਧੀਆ ਲੱਗਾ ਤੁਹਾਡੇ ਨਾਲ ਗੱਲ ਕਰਕੇ ਮੇਰਾ ਭਰਾ।
ਵਧੀਆ।
ਹੋਰ ਜੀ ਬਜ਼ੁਰਗੋ, ਕੀ ਹਾਲ ਚਾਲ ਜੀ? ਵਧੀਆ ਜੀ।
ਠੀਕ ਹੈ, ਠੀਕ ਹੈ।
ਤੇ ਰਸਤੇ ਦੇ ਵਿੱਚ ਹੀ ਦੁਕਾਨ ਆਈ ਆ, ਤੁਸੀਂ ਦੇਖ ਲਓ। ਇੱਕੋ ਹੀ ਦੁਕਾਨ ਆ ਜੀ ਇੱਥੇ ਜਾਂ ਹੋਰ ਵੀ ਹੈਗੀਆਂ? ਠੀਕ ਹੈ। ਇਸੇ ਤਰ੍ਹਾਂ ਤੁਸੀਂ ਦੇਖ ਲਓ, ਇਹ ਮਕਾਨ ਵੀ ਜਿਹੜਾ ਕਾਫੀ ਛੋਟੇ ਸਾਈਜ਼ ਦਾ ਆ ਤੇ ਥੱਲਿਓਂ ਇਸ ਤਰ੍ਹਾਂ ਪੌੜੀ ਜਾ ਰਹੀ ਹੈ ਉੱਪਰ ਨੂੰ। ਕਿੰਨਾ ਔਖਾ ਹੁੰਦਾ ਹੋਊਗਾ ਜਦੋਂ ਕੋਈ ਵੀ ਘਰ ਦੇ ਅੰਦਰ ਜਾਂਦਾ ਹੋਊਗਾ। ਕਿੰਨੀ ਛੋਟੀ ਗਲੀ ਆ, ਤੁਸੀਂ ਦੇਖ ਲਓ। ਉੱਪਰੋਂ ਇਸ ਗਲੀ ਦਾ ਇਸ ਤਰ੍ਹਾਂ ਦਾ ਦ੍ਰਿਸ਼ ਆ। ਸਾਰੀ ਕੰਧ ਮਿੱਟੀ ਨਾਲ ਲਿਪੀ ਹੋਈ ਆ। ਨਮਸਤੇ ਜੀ। ਬਹੁਤ ਪੁਰਾਣੇ ਘਰ ਆ ਜੀ। ਨਮਸਤੇ ਜੀ। ਹੋਰ ਸੁਣਾਓ ਤੁਸੀਂ ਪਿੰਡ ਬਾਰੇ?
ਬਸ ਠੀਕ, ਬੈਠੋ, ਚਾਹ ਪਾਣੀ।
ਸਾਰੇ ਘਰ ਅਸੀਂ ਦੇਖੇ ਜੀ ਪਿੰਡ 'ਚ ਇੱਕੋ ਤਰ੍ਹਾਂ ਦੇ ਆ, ਵੱਖਰੇ ਵੱਖਰੇ ਡਿਜ਼ਾਈਨ ਆ।
ਹਾਂਜੀ।
ਸਾਨੂੰ ਸੁਣਨ ਨੂੰ ਬਹੁਤ ਮਿਲਦਾ ਪਿਆ, ਕਹਿੰਦੇ ਜਦੋਂ ਬਰਫ਼ ਪੈਂਦੀ ਆ, ਇੰਨੀ ਜ਼ਿਆਦਾ ਬਰਫ਼ ਪੈਂਦੀ, ਕਾਫੀ ਲੋਕ ਥੱਲੇ ਚੱਲ ਜਾਂਦੇ ਆ।
ਹਾਂ, ਕਾਫੀ 70% ਲੋਕ ਜਿਹੜੇ ਉਹ ਥੱਲੇ ਚਲੇ ਜਾਂਦੇ।
ਥੱਲੇ ਚੱਲ ਜਾਂਦੇ ਆ, ਇੰਨੀ ਜ਼ਿਆਦਾ ਹੁੰਦੀ ਆ।
ਹਾਂ, ਜ਼ਿਆਦਾ ਬਰਫ਼ ਪੈ ਜਾਂਦੀ ਕਦੇ ਕਦੇ ਤਾਂ 10-10, 12-12 ਫੁੱਟ ਬਰਫ਼ ਪੈ ਜਾਂਦੀ।
ਹੂੰ।
ਫਿਰ 6 ਮਹੀਨੇ ਜਿਹੜਾ ਬੰਦਾ ਅੰਦਰ ਹੀ ਅੰਦਰ ਰਹਿੰਦਾ ਹੈ। ਡੰਗਰ ਜਿਹੜਾ ਉਹ ਵੀ ਅੰਦਰ, ਬੰਦਾ ਜਿਹੜਾ ਉਹ ਵੀ ਅੰਦਰ।
ਤੇ ਲੱਕੜ ਦੇ ਜੋ ਇਹ ਮਕਾਨ ਆ, ਇਹਦਾ ਮੇਨ ਕਾਰਨ ਬਰਫ਼ ਆ, ਬਰਫ਼ ਕਰਕੇ ਪਾਉਂਦੇ ਆ ਲੱਕੜ ਦੇ
ਇਹ ਬਰਫ਼ ਕਰਕੇ ਪਾਉਂਦੇ ਆ। ਜਿਹੜੀ ਇਸ ਤਰ੍ਹਾਂ ਦੇ ਜਿਹੜਾ ਲੱਕੜ ਔਰ ਪੱਥਰ ਦਾ, ਮਿੱਟੀ ਦਾ ਜਿਹੜਾ ਮਕਾਨ ਹੈ ਨਾ, ਇਹ ਸਰਦੀ 'ਚ ਠੀਕ ਚੱਲਦਾ।
ਮਤਲਬ ਜਿਹੜੀ ਬਜ਼ੁਰਗਾਂ ਨੇ ਕਾਹਨ ਕੱਢੀ ਆ, ਉਹੀ ਚੱਲਦੀ ਆ ਰਹੀ ਜੀ।
ਉਹੀ ਪਹਾੜੀ ਇਲਾਕੇ 'ਚ ਇਹ ਜਿਹੜਾ ਲੱਕੜ ਔਰ ਪੱਥਰ, ਮਿੱਟੀ, ਇਹੋ ਹੀ ਚੱਲਦਾ ਮਕਾਨ ਸਾਡਾ ਜਿਹੜਾ ਨਾ।
ਮਿੱਟੀ, ਠੀਕ। ਚਲੋ ਵਧੀਆ ਲੱਗਿਆ ਜੀ ਤੁਹਾਡੇ ਨਾਲ ਗੱਲਬਾਤ ਕਰਕੇ। ਹੋਰ ਛੋਟੂ, ਸਕੂਲ ਜਾਂਦਾ?
नहीं जाता है वो अभी।
नहीं जाता?
अभी नहीं जाता है वो।
ਚਲੋ ਠੀਕ ਹੈ ਜੀ, ਠੀਕ ਹੈ ਜੀ।
ਸ਼ੈਂਪੂ ਬਣਾਏ ਨੇ ਚਾਹ?
ਨਹੀਂ, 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 ਲੇਟ ਨਹੀਂ, ਧੰਨਵਾਦ ਜੀ ਬਹੁਤ ਬਹੁਤ। ਬਹੁਤ ਸੋਹਣੇ ਸੋਹਣੇ ਮਕਾਨ ਆ ਰਹੇ ਆ, ਜਿਨ੍ਹਾਂ ਨੂੰ ਦੇਖ ਦੇਖ ਦਿਲ ਨਹੀਂ ਰੱਜਦਾ। ਸਭ ਲੱਕੜ ਦੇ ਆ। ਹੋਰ ਜੀ, ਕੀ ਹਾਲ ਚਾਲ ਜੀ? ਬਹੁਤ ਪੁਰਾਣੇ ਘਰ ਆ ਜੀ। ਅਸੀਂ ਜਿੰਨੇ ਵੀ ਘਰ ਦੇਖੇ, ਜਿੱਦਾਂ ਤੁਸੀਂ ਬੈਠੇ ਆ, ਸਾਰੇ ਇੱਦਾਂ ਹੀ ਬੈਠੇ ਜੀ। ਹੋਰ ਬਜ਼ੁਰਗੋ, ਵਧੀਆ ਜੀ?
ਠੀਕ ਹੋ ਮਹਾਰਾਜ।
ਪੂਰਾ ਪਿੰਡ ਘੁੰਮ ਲਿਆ, ਜਗ੍ਹਾ ਜਗ੍ਹਾ ਸੇਮ ਉਸੇ ਤਰ੍ਹਾਂ ਦੇ ਮਕਾਨ ਲੱਕੜ ਦੇ ਦੇਖਣ ਨੂੰ ਮਿਲਦੇ ਪਏ ਆ। ਨਮਸਤੇ ਮਾਤਾ ਜੀ। ਦੇਖ ਲਓ ਕਿਸ ਕਿਸ ਤਰ੍ਹਾਂ ਦੇ ਮਕਾਨ ਦੇਖ ਰਹੇ ਹਾਂ ਅਸੀਂ। ਜਗ੍ਹਾ ਜਗ੍ਹਾ ਲੱਕੜਾਂ ਪਈਆਂ ਹੋਈਆਂ ਆ, ਮਿੱਟੀ ਨਾਲ ਲਿਪੀਆਂ ਕੰਧਾਂ, ਘਰਾਂ ਦਾ ਇੰਨਾ ਸੋਹਣਾ ਦ੍ਰਿਸ਼ ਜਿਹੜਾ ਦਿਲ ਨੂੰ ਛੂੰਹਦਾ ਆ। ਤੇ ਚੱਲਦੇ ਆਂ ਇੱਧਰ ਵੀ ਅੰਦਰ ਨੂੰ। ਇਸੇ ਤਰ੍ਹਾਂ ਤੁਸੀਂ ਦੇਖ ਲਓ, ਇਹ ਵੀ ਸਾਹਮਣੇ ਘਰ, ਇਸੇ ਤਰ੍ਹਾਂ ਇੱਧਰ ਥੱਲੇ ਪਸ਼ੂ ਤੇ ਉੱਪਰ ਆਪ। ਵਾਹ, ਸਾਹਮਣੇ ਦਾ ਨਜ਼ਾਰਾ ਦੇਖ ਲਓ ਤੁਸੀਂ, ਪੂਰਾ ਥੱਲੇ ਪਿੰਡ ਦਿਸ ਰਿਹਾ। ਹੋ ਛੋਟੂ, ਆਹ ਕੀ ਖਾਂਦਾ ਸੀ? ਬੋਲਦਾ ਨਹੀਂ। ਚਲੋ ਚੱਲਦੇ ਆਂ ਹੋਰ ਪਾਸੇ ਪਿੰਡ ਦੇ। ਨਮਸਤੇ ਜੀ। ਇਹ ਵੀ ਸਾਰਾ ਕੱਚਾ ਘਰ ਆ, ਤੁਸੀਂ ਦੇਖ ਲਓ। ਤੂੰ ਖੇਡ ਨਹੀਂ ਰਿਹਾ? ਖੇਡ ਨਹੀਂ ਰਿਹਾ? ਆਪ ਖੇਡ ਨਹੀਂ ਰਹੇ? ਖੇਡ ਰਹੇ ਹੋ? ਹੋਰ ਭਾਜੀ, ਕੀ ਹਾਲ ਚਾਲ ਜੀ? ਵਧੀਆ ਜੀ। ਤੁਸੀਂ ਦੇਖ ਲਓ, ਜਿੱਦਾਂ ਸਾਡੇ ਪਿੰਡਾਂ ਦੇ ਵਿੱਚ ਅਸੀਂ ਗੋਰਾ ਕਹਿ ਲੈਂਦੇ ਆਂ, ਉਸੇ ਤਰ੍ਹਾਂ ਇੱਥੇ ਦੇਖ ਲਓ, ਸਾਰੇ ਪਿੰਡ ਦੇ ਇਕੱਠੇ ਹੋ ਕੇ ਇੱਥੇ ਖੇਡ ਰਹੇ ਆ। ਕਿੰਨਾ ਵਧੀਆ ਮਾਹੌਲ ਬਣਿਆ ਪਿਆ ਇਸ ਵੇਲੇ, ਤੁਸੀਂ ਦੇਖ ਲਓ। ਹੋਰ ਭਾਜੀ, ਸਭ ਵਧੀਆ ਜੀ? ਪੂਰਾ ਮਜ਼ਾ ਲੈ ਰਹੇ ਜੀ ਇਹ। ਵਧੀਆ ਲੱਗਾ ਜੀ, ਏਦਾਂ ਮਾਹੌਲ ਚਾਹੀਦਾ, ਹਰ ਪਿੰਡ ਚਾਹੀਦਾ ਏਦਾਂ। ਹੋਰ ਭਾਜੀ ਵਧੀਆ, ਸਭ ਠੀਕ ਠਾਕ ਹੋ?
ਇੰਨੀ ਸੋਹਣੀ ਜਗ੍ਹਾ ਤੇ ਇਹ ਘਰ ਆ, ਤੁਸੀਂ ਦੇਖ ਲਓ। ਨਾਲ ਹੀ ਇਹਨਾਂ ਨੇ ਫਸਲ ਬੀਜੀ ਹੋਈ ਆ, ਸੇਬ ਦਾ ਬਾਗ ਆ। ਬਹੁਤ ਸੋਹਣਾ ਮਾਹੌਲ ਆ ਘਰ ਦੇ ਆਲੇ ਦੁਆਲੇ ਦਾ। ਨਮਸਤੇ ਜੀ। ਤੁਹਾਡਾ ਘਰ ਤਾਂ ਅਸੀਂ ਦੇਖਿਆ ਕਿ ਬਹੁਤ ਸੋਹਣੀ ਜਗ੍ਹਾ ਤੇ ਆਲੇ ਦੁਆਲੇ ਪਹਾੜਾਂ ਦਾ ਦ੍ਰਿਸ਼, ਤੇ ਆ ਬਾਗ ਆਪਣਾ ਹੀ ਆ ਜੀ ਸੇਬ ਦਾ? ਤੇ ਆ ਮੱਕੀ ਬੀਜੀ ਹੋਈ ਜੀ? ਠੀਕ ਆ, ਠੀਕ ਆ ਜੀ। ਹੁਣ ਤੁਹਾਨੂੰ ਅਸੀਂ ਸੇਬ ਲੱਗੇ ਦਿਖਾ ਦਿੰਦੇ ਆ। ਸਾਰੇ ਸੇਬ ਦੇ ਬੂਟੇ ਆ। ਕਾਫੀ ਵਧੀਆ ਕਿਸਮ ਲੱਗਦੀ ਸੇਬ ਦੀ। ਹੁਣ ਜੋ ਸਾਨੂੰ ਲੱਗਦਾ ਕਿ ਪਿੰਡ ਖਤਮ ਹੋ ਗਿਆ ਤੇ ਅੱਗੇ ਪਿੰਡ ਦੇ ਲੋਕਾਂ ਦੇ ਬਾਗ ਹੀ ਬਾਗ ਆ ਸੇਬਾਂ ਦੇ। ਤੁਸੀਂ ਦੇਖ ਲਓ, ਇਹ ਰਸਤਾ ਥੱਲੇ ਨੂੰ ਉਤਰਦਾ ਪਿਆ ਤੇ ਆ ਵੀ ਸੇਬ ਆ। ਜਿੱਧਰ ਵੀ ਦੇਖੋਗੇ ਤੁਹਾਨੂੰ ਹੁਣ ਸੇਬ ਹੀ ਸੇਬ ਦੇਖਣ ਨੂੰ ਮਿਲਣੇ ਆ। ਹੋਰ ਭਾਜੀ, ਸੇਬ ਹੀ ਸੇਬ ਅੱਗੇ ਤਾਂ ਮੈਂ ਦੇਖਿਆ ਨਾ ਜੀ ਸਾਰਾ।
ਸੇਬ ਹੀ ਹੈ ਸਰ।
ਸਾਰੇ। ਚਲੋ ਠੀਕ ਹੈ ਜੀ, ਧੰਨਵਾਦ। ਹੁਣ ਸੇਬ ਹੀ ਸੇਬ ਸਾਨੂੰ ਰਸਤੇ 'ਚ ਮਿਲਣੇ ਆ ਤੇ ਹੁਣ ਇੱਥੇ ਹੀ ਵੀਡੀਓ ਦੀ ਅਸੀਂ ਸਮਾਪਤੀ ਕਰਦੇ ਆ। ਕਾਫੀ ਟਾਈਮ ਹੋ ਗਿਆ ਪਿੰਡ ਵਿੱਚ ਘੁੰਮਦੇ ਘੁੰਮਦੇ, ਤੇ ਬਾਕੀ ਤੁਸੀਂ ਦੇਖ ਹੀ ਲਿਆ, ਸਦੀਆਂ ਪੁਰਾਣਾ ਪਿੰਡ ਆ। ਇਸ ਤਰ੍ਹਾਂ ਦੇ ਪਿੰਡ ਕੋਈ ਕੋਈ ਰਹਿ ਗਿਆ ਆ ਹਿਮਾਚਲ ਦੇ ਵਿੱਚ ਵੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਕਿਉਂਕਿ ਤੁਸੀਂ ਜਾਣਦੇ ਆ ਕਿ ਅਸੀਂ ਕਿੰਨੀ ਮੁਸ਼ਕਲ ਨਾਲ ਇਹ ਵੀਡੀਓ ਬਣਾਈ ਦੀਆਂ। ਤੁਹਾਡੇ ਭਰਾ ਭੈਣਾਂ ਦੀ ਸਪੋਰਟ ਦੇ ਨਾਲ ਹੀ ਅਸੀਂ ਅੱਗੇ ਵਧ ਸਕਦੇ ਆ। ਜਿਹੜੇ ਭਰਾ ਭੈਣ ਸਾਡੇ ਚੈਨਲ ਤੇ ਨਵੇਂ ਆਉਂਦੇ ਆ, ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਆਉਣ ਵਾਲੀਆਂ ਵੀਡੀਓ ਜਿਹੜੀਆਂ ਉਹਨਾਂ ਨੂੰ ਮਿਲ ਸਕਣ। ਧੰਨਵਾਦ।